ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੱਡੇ ਸਭਰਾ ਆ ਗਏ ਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਹੀਰੇ ਭਰਾ ਨੂੰ ਮਿਲਾਉਣ ਲੱਗੇ ਆ ਤੁਹਾਨੂੰ। ਇੱਕ ਝੋਟੀ ਆਈ ਆ ਵੀਰ ਦੇ ਕੋਲੇ ਮੋਹਰਾ ਦੀ, ਬਹੁਤ ਸੋਹਣੀ, ਮੋਹਰਾ ਦੀ ਵੀ ਨਹੀਂ ਕਹਿ ਸਕਦੇ, ਅੱਖਾਂ ਬਿੱਲੀਆਂ ਤੇ ਜਾਤ ਨਸਲ ਦੁੱਧ ਵਾਲੀ। ਕਿੰਨੇ ਦਿਨ ਬਾਕੀ ਆ, ਸਾਰਾ ਹਿਸਾਬ ਕਿਤਾਬ ਆਪਾਂ ਭਰਾ ਤੋਂ ਪੁੱਛਾਂਗੇ। ਬਾਕੀ ਜਾਇਜ਼ ਕਮਾਈ ਨਾਲ ਵੀਰ ਹਰੀ ਪਸ਼ੂ ਦੇ ਦਿੰਦੇ ਆ ਜਦੋਂ ਆਉਂਦਾ, ਇਸੇ ਕਾਰਨ ਹੀ ਮਾਲ ਜਿਹੜਾ ਉਹ ਮੰਨ ਲਓ ਵੀ ਵਿਕਦਾ ਜਾਂਦਾ, ਵੇਚਣ ਵਾਲੇ ਭਰਾ ਵੀ ਲੈ ਜਾਂਦੇ ਆ। ਦੇਖੋ ਅੱਖਾਂ ਇਹਦੀਆਂ ਬਿੱਲੀਆਂ, ਇਹ ਬਾਰਡਰ ਲਾਈਨ ਦੀਆਂ ਮਈਆਂ ਸੱਜਣੋ, ਨੋਟ ਕਰ ਲਿਓ। ਜਿਵੇਂ ਪਾਕਿਸਤਾਨ ਦੇ ਵਿੱਚ ਅੱਖਾਂ ਬਿੱਲੀਆਂ ਵਾਲੀਆਂ ਮਈਆਂ ਆ ਜਾਂਦੀਆਂ ਨਾ, ਤੇ ਇਹ ਵੀ ਉਸ ਬਾਰਡਰ ਲਾਈਨ ਦੀ ਮਹਿ ਆ। ਵੇਖੋ ਥਣ ਦਾ ਸਾਈਜ਼, ਸੂਜ, ਸਰੀਰ ਤੇ ਨਾੜਾਂ, ਬਾਕੀ ਤੋਰ ਤਾਰ ਕੇ ਵਿਹਣੇ ਆ। ਬਾਕੀ ਹਿਸਾਬ ਕਿਤਾਬ ਆਪਾਂ ਭਰਾ ਤੋਂ ਪੁੱਛ ਲਾਂਗੇ। ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਹੈ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜੇ ਰਹੋ ਐਂਡ ਤੱਕ। ਹੀਰੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਦੱਸੋ?
ਚੜ੍ਹਦੀ ਕਲਾ ਨਾ?
ਐਨ ਵਧੀਆ, ਚੜ੍ਹਦੀ ਕਲਾ।
ਤੇ ਹੀਰੇ ਆਪਣਾ ਐਡਰੈਸ ਭਰਾ ਜੀ?
ਆਪਣਾ ਨਾਮ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਜ਼ਿਆਦਾਤਰ ਤਾਂ ਆਪਣਾ ਹਰੀਕੇ ਪੱਤਨ ਲਾਗੇ ਪੈਂਦਾ, ਕੋਟ ਬੁੱਢਾ ਹੋ ਗਿਆ।
ਆ ਇੱਥੋਂ ਦਾ 7-8 ਕਿਲੋਮੀਟਰ ਹੀ ਆ।
ਹਾਂਜੀ, 7 ਕਿਲੋਮੀਟਰ ਹਰੀਕੇ ਪੱਤਨ ਤੇ ਹਾਂਜੀ, ਦੁਬਲੀ ਹੋ ਗਿਆ, ਪੱਟੀ ਹੋ ਗਿਆ, ਸਾਰੇ ਲਾਗੇ ਲਾਗੇ ਦੇ ਆਪਣੇ, ਨੇੜੇ ਨੇੜੇ ਦੇ।
ਦੁਬਲੀ, ਇਹ ਨੇੜੇ ਨੇੜੇ ਆ।
ਹਾਂਜੀ ਹਾਂਜੀ, ਵੱਡੇ ਸਭਰਾ।
ਵੱਡੇ ਸਭਰਾ ਆ ਗਏ।
ਹਾਂਜੀ, ਨੰਬਰ 8198052854, 8198052854।
ਨੰਬਰ ਠੀਕ ਆ।
ਹਾਂਜੀ,
ਤੇ ਝੋਟੀ ਕਿਹੜਾ ਸੂਆ ਦੱਸਦੀ ਇਹਦੇ ਮਾਲਕ?
ਇਹ ਸੰਧੂ ਸਾਹਿਬ ਦੂਸਰਾ ਸੂਆ ਸੂਣੀ ਜੇ ਤੇ ਅਜੇ ਕੋਈ ਇਹਦਾ ਹਫਤਾ ਪੈਂਡਿੰਗ ਆ।
ਓਕੇ, ਠੀਕ ਆ।
ਤੇ ਹਾਂਜੀ, ਇਹ ਹੁਣ ਜਿਹਨੂੰ ਆਖਦੇ ਨਾ ਬਾਰਡਰ ਬੈਲਟ ਦੀ ਭਾਸ਼ਾ ਰਵੇ ਦੀ, ਉਹ ਆ, ਕਿਉਂਕਿ ਮੋਹਰਾਂ ਤੇ ਬਹੁਤ ਆਉਂਦੀਆਂ ਪਰ ਬਿੱਲੀ ਅੱਖ ਕਿਤੇ ਕਿਤੇ ਕਿਸੇ ਵਿਰਲੀ ਨੂੰ ਆਉਂਦੀ, ਜਿਹੜੀਆਂ ਪਾਕਿਸਤਾਨ ਦੀਆਂ ਮੱਝਾਂ ਆਮ ਹੀ ਆਪਾਂ ਵੇਹਣੇ ਆ ਨਾ, ਬਹੁਤ ਜ਼ਿਆਦੀ।
ਹਫਤਾ ਹਜੇ ਪਿਆ ਸੂਣ ਚ। ਹਾਂ, ਉਹ ਅਸਲ ਆ, ਅਸਲ ਚੀਜ਼। ਇਹ ਦੁੱਧ ਨੂੰ ਖਰੀ ਬਹੁਤ ਆ ਮੈਂ ਹਨਾ,
ਹਾਂਜੀ, ਬਾਕੀ ਪਤਾ ਨਹੀਂ ਹੁੰਦਾ ਵੀ ਵੀਡੀਓ ਦੇਖੇ ਕਿ ਨਹੀਂ ਆ। ਸਾਰਾ ਪਿੰਡਾ ਹੀ ਇਹਦਾ ਵੇਖੋ ਵੀ ਨਾੜਾਂ ਨਾਲ ਭਰਿਆ ਪਿਆ।
ਨਾੜਾਂ ਨਾਲ ਭਰਿਆ ਪਿਆ। ਆ ਵੇਖੋ, ਆ ਵੇਖੋ ਦੀਦੀ,
ਇੱਕ ਬਰੀਕ ਹੁੰਦੀਆਂ ਨੇ ਇਹਦੀਆਂ ਮੋਟੀਆਂ ਮੋਟੀਆਂ ਸਾਰੀਆਂ। ਆ ਵੇਖੋ, ਸਾਰਾ ਜਿੰਨਾ ਹੈਗਾ ਸਾਰੀ ਭਰੀ ਪਈ ਆ।
ਹਾਂ ਨਾੜਾਂ ਨਾਲ ਭਰੀ ਆ ਹਨਾ।
ਹਾਂਜੀ,
ਤੇ ਬਾਕੀ ਲੇਵੇ ਭਾਂਡੇ ਦੀ ਬਣਾਵਟ ਬਹੁਤ ਸੋਹਣੀ ਝੋਟੀ, ਪਿੱਠ ਪੁੜਾ ਚੱਕਵਾਂ ਵੇਖੋ ਸੱਜਣੋ।
ਬਹੁਤ ਜ਼ਿਆਦਾ, ਕੋਈ ਬਾਈ ਨਹੀਂ, ਕੁਛ ਨਹੀਂ। ਹਾਂਜੀ, ਥਣ ਬੜਾ ਸੋਹਣਾ।
ਹਾਂ ਵਾਕਿਆ ਹੀ ਹੀਰੇ, ਦਿਨ ਲੈਂਦੀ ਹਜੇ ਹਫਤਾ।
ਹਾਂਜੀ,
ਬਾਕੀ ਥਣਾ ਥੁਣਾ ਲੋ ਟਿੱਪੀ ਜੱਟਾ ਓਕੇ ਆ, ਆਉਂਦਾ ਸ਼ਾਇਦ ਹੀ।
ਆ ਓਕੇ। ਹਾਂ, ਸ਼ਾਇਦ ਹੀ ਅਜੇ ਤਾਂ।
ਤੇ ਭਾਰ ਪੂਰੇ ਵੱਲੋਂ ਤਾਂ ਬੇਫਿਕਰੀ, ਨਾ ਨਿਸ਼ਾਨ ਹੀ ਨਹੀਂ, ਮਹਾਰਾਜ ਦੀ ਕਿਰਪਾ ਹੀ ਇਹਦੇ ਤੇ।
ਨਾ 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 ਨਾ, ਉਹ ਤਾਂ ਕੋਈ ਚੱਕਰ ਹੀ ਨਹੀਂ। ਹਾਂਜੀ ਹਾਂਜੀ।
ਵੇਖੋ ਸੱਜਣੋ, ਕਿਆ ਬਾਤ ਆ। ਇੱਕ ਹਫਤਾ ਝੋਟੀ ਸਾਂਭਣ ਸਾਂਭਣ ਵਾਲੀ ਆ।
ਕੱਦ ਕਾਠ ਵੀ ਪੂਰਾ ਜੇ, ਮਤਲਬ ਵੀਡੀਓ ਦੇ ਵਿੱਚ ਪਤਾ ਨਹੀਂ ਕਿੱਦਾਂ ਦਾ ਹੁੰਦਾ।
ਹਾਂ, ਤੇ ਬਾਕੀ ਹੁਣ ਭਰਾ ਖੜੇ ਤੋਂ ਕੱਦ ਦਾ ਅੰਦਾਜ਼ਾ ਲਾ ਲਓ।
ਹਾਂਜੀ।
ਵੇਖੋ, ਹਾਂ ਵੀ ਐ ਨਹੀਂ ਹੈਗਾ ਵੀ ਜਿਵੇਂ ਕੋਈ ਕਹਿ ਦਈਏ ਬਣਤਰ ਹੋਈ ਵੀ ਆ ਸਿੰਗੀ ਦੀ, ਜਿਹੜੀ ਕੁਦਰਤ ਨੇ ਲਾਤੀ ਉਹ ਹੀ ਆ, ਰੀਜਨਲ ਸਿੰਗ ਆ ਸੱਜਣੋ।
ਫਿਰ ਸਿੰਗੀ ਬਹੁਤ ਜ਼ਿਆਦਾ ਸੋਹਣੀ ਆ। ਹਾਂਜੀ ਹਾਂਜੀ। ਬਾਕੀ ਦੱਸਣ ਦੀ ਇਹਦੀ ਲੋੜ ਹੀ ਨਹੀਂ ਹੈ ਵੀ ਦੁੱਧ ਕਿੰਨਾ ਕੁ ਦੇ ਦੂਗੀ। ਪਹਿਲਾਂ ਨੇ ਦਿੱਤਾ, ਉਹ ਘਰ ਦੇ ਕਹਿੰਦੇ ਸੀ ਵੀ 11-12 ਕਿਲੋ, ਤੇ ਹੁਣ ਤੇ ਆ ਵੀ ਸੱਜਣ ਆਈਡੀਆ ਲਾਣੇ ਵੀ ਇਹ ਦੁੱਧ ਕਿੰਨਾ ਕੁ ਦੇ ਸਕਦੀ ਆ।
ਠੀਕ ਆ। ਹਾਂ, ਦੁੱਧ 14-15 ਦੇਣਾ ਚਾਹੀਦਾ ਕੱਟੀ ਨੂੰ ਦੁੱਧ,
ਬਾਕੀ ਅਗਲੇ ਦੀ ਸਾਂਭ ਤੇ। ਹਾਂਜੀ, ਇੰਨਾ ਕੁ ਤਾਂ ਆਰਾਮ ਨਾਲ ਇੰਨਾ ਕਿਨੂੰ ਕੀ ਜਾਂਦਾ, 6-7 ਕਿਲੋ ਇੱਕ ਡੰਗ ਦਾ ਕੀ ਜਾਂਦਾ ਐਡੀ ਕੁ ਮੱਝ ਨੂੰ।
ਹਨਾ? ਹਾਂ, ਬਰੀਕ ਬਰੂਕ ਬਹੁਤ ਜਾਤ ਨਸਲ ਵਾਲੀ।
ਹਾਂਜੀ। ਬਾਕੀ ਕਿਸੇ ਦੀ ਵੀਰ ਦੀ ਸੇਵਾ ਸੰਭਾਲ ਤੇ ਆ ਨਾ।
ਹਾਂ ਵੀ ਕਿਹੋ ਜੀ ਸਾਂਭਦਾ ਅਗਲਾ।
ਹਾਂਜੀ।
ਸੱਜਣੋ, ਜਲ ਜਿਹੜਾ ਇਹਨੇ ਕਰਮਾਂ ਵਾਲੀ ਨੇ ਛਕ ਲਿਆ ਤੇ ਢਿੱਡ ਹੋਰ ਵੀ ਭਰ ਲਿਆ, ਹੋਰ ਜਚਣ ਲੱਗ ਗਈ ਆ। ਵੇਖੋ, ਓਕੇ ਰਿਪੋਰਟ ਝੋਟੀ ਆ, ਦੂਜਾ ਸੂਆ ਹੀਰੇ ਵੀਰ ਦੇ ਕੋਲੇ, ਵੱਡੇ ਸਭਰਾ। ਬਸ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਇਕੱਲੇ ਦਿਨ ਆ ਜਿਹੜੇ ਇਹ 10 ਤੁਹਾਨੂੰ ਆ ਹਫਤਾ 10 ਦਿਨ
ਇਹ ਆ ਵੀ ਗਾਵਾਂ ਵਰਗੂ ਬਣੂਗੀ, ਹੁਣ ਵੀ ਬਹੁਤ ਜ਼ਿਆਦਾ ਚੰਗੀ ਬਣੀ ਆ, ਕੋਈ ਬਾਈ ਇੱਕ ਪੂਰਾ ਜਿਹਨਾਂ ਨੇ ਵਾਲ ਜਿੰਨੀ ਨਹੀਂ ਹੈਗੀ।
ਹਾਂ ਹਾਂ, ਨਾ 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 ਨਾ,
ਹਾਂਜੀ, ਅੱਜ ਤਾਂ ਮੰਨ ਲਓ ਢਿੱਲ ਵੇਖੋ ਕਿੰਨੀ ਪਈ ਆ।
ਹਾਂ ਨਹੀਂ, ਲੇਵਾ ਤਾਂ ਬਹੁਤ ਚੰਗਾ ਬਣਾਊਗੀ, ਬਾਕੀ ਜੈਲੀ ਬਹੁਤ ਆ ਹਨਾ।
ਹਾਂ, ਬਹੁਤ ਜ਼ਿਆਦਾ ਬਣੂਗੀ, ਬਹੁਤ ਜ਼ਿਆਦਾ। ਹਾਂਜੀ, ਪਰ ਠੰਡੀ ਸੀਲ ਬੜੀ ਆ।
ਹਾਂ, ਪੂਛ ਚੱਕਦੀ ਆ।
ਹਾਂਜੀ।
ਤੇ ਰੇਟ ਇਹਦਾ ਸ਼ਾਹ ਜੀ?
ਰੇਟ ਤੇ ਆਪਾਂ ਜਿਹੜਾ ਕਰਨਾ, ਭਾਵੇਂ ਵਪਾਰੀ ਵੀ ਜਾ ਕੇ ਵੇਚ ਲੈਣ, ਤੁਹਾਨੂੰ ਪਤਾ ਵੀ ਇਹੋ ਜਿਹੀਆਂ ਝੋਟੀਆਂ ਦਾ ਸਾਰੇ ਡੇਢ ਡੇਢ ਹੀ ਮੰਗੀ ਜਾਂਦੇ ਆ, ਪਰ ਆਪਣਾ ਉਹ ਨਹੀਂ ਹੁੰਦਾ, 2-4 ਹਜ਼ਾਰ ਹੀ ਬਸ ਨਾ ਜ਼ਿਆਦਾ ਮਾਰਜਨ।
ਹਾਂ ਵਾਕਿਆ ਹੀ ਆ।
ਉਹ ਸ਼ਾਰਟ ਤੇ ਜ਼ਿਆਦਾਤਰ ਆਪਣੀਆਂ ਵੀਡੀਓ ਵੇਖ ਜਾਂਦੇ ਮੱਝਾਂ ਜਿੰਨੀਆਂ ਹੁੰਦੀਆਂ ਨਾ।
ਹਾਂ ਵਾਕਿਆ ਹੀ ਸਹੀ ਗੱਲ ਆ।
ਹਾਂਜੀ। ਮੁੱਲ ਦਾ 23 ਦੀ ਦੇ ਦਾਂਗੇ, 1.23 ਦੀ।
1,23,000।
ਹਾਂਜੀ ਹਾਂਜੀ, ਉਹ ਚੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ,
ਪਿਆਰ ਮੁਹੱਬਤ ਕਰਦੇ ਕਿੰਨਾ ਕਰ ਦਈਏ ਸਾਡੇ ਐਂ ਦਾ?
ਕੋਈ ਨਹੀਂ ਹਜ਼ਾਰ ਦਾ ਕਰ ਦਾਂਗੇ
22 ਦੀ।
ਬਾਈ ਦੀ। ਹੋਰ ਥੋੜਾ ਬਹੁਤਾ ਜ਼ਿਆਦਾ ਨਾ ਮੇਰਾ ਵੀਰ, ਕਿਉਂਕਿ ਫੋਨ ਕਰ ਕਰਕੇ ਕਹਿਣਗੇ। ਮੰਨ ਲਓ ਆਪਾਂ ਤੁਹਾਨੂੰ ਪਤਾ ਵੀ ਆਪਣਾ ਰੇਟ ਹੀ ਓਨਾ ਕੁ ਹੁੰਦਾ ਜਿੰਨਾ ਕੁ ਆਪਾਂ ਲੈਣਾ ਹੁੰਦਾ। ਮੁੱਲ ਕਰਨ ਨੂੰ ਭਾਵੇਂ ਮੇਰੇ ਤੋਂ ਕੋਈ 1.5 ਲੱਖ ਮੰਗਾ ਲੇ, ਤੇ ਫਿਰ ਆਪਾਂ ਉੱਥੇ ਹੀ ਆਉਣਾ, ਫਿਰ ਫਾਇਦਾ ਨਹੀਂ ਹੈਗਾ।
ਹਾਂ ਹਾਂ, ਫੇਰ ਅਗਲਾ ਕਹੂਗਾ ਐ ਨਾ ਕਹੀ ਜਾਵੇ ਇੱਕ 10 ਦੀ ਦੇ ਦੇ, ਇੱਕ 15 ਦੀ ਦੇ ਦੇ,
ਹਾਂਜੀ। ਹੁਣ ਜਿੱਥੋਂ ਮਰਜ਼ੀ ਕੋਈ ਟਰਾਈ ਮਾਰ ਲੇ, ਜੇ ਕਿ ਐਡੀ ਮੱਝ ਇਹਨੇ ਦੇ ਦੂਗਾ ਤੇ ਆਪਾਂ ਜਿੰਨੇ ਦੀ ਆਖੂ ਓਨੇ ਦੀ ਦੇ ਦਾਂਗੇ।
ਉਹਨਾਂ ਦੀ ਦੇ ਦਾਂਗੇ।
ਹਾਂਜੀ, ਕਿਉਂਕਿ ਝੋਟੀ 'ਚ ਕੋਈ ਸ਼ੱਕ ਹੀ ਨਹੀਂ ਹੈਗਾ, ਕੱਦ ਕਾਠ ਵੱਲੋਂ, ਕੋਈ ਜ਼ਿਆਦਾ ਕੁਆਲਿਟੀ ਵੱਲੋਂ।
ਹਾਂ ਵਾਕਈ ਓਕੇ ਆ, 100 ਦੀ 100 ਮੈਂ
ਹਾਂਜੀ, ਇਹਦੇ ਤੇ ਭਾਵੇਂ ਹੁਣ ਬੱਚੇ ਨੀਲੀ ਦੇ ਲੈ ਲਓ, ਅੱਖ ਵੇਖ ਲਓ ਵੀ ਪੂਰੀ ਬਿੱਲੀ ਮਣਕੀ ਆ।
ਚਿੱਟੀ ਮਰਕਣੀ, ਜਾਤ ਨਸਲ ਵਿਕਣੀ ਇਹਦੀ,
ਹਾਂਜੀ, ਭਾਵੇਂ ਮੋਹਰਾਂ ਦਾ ਬੱਚਾ ਲੈ ਲਓ ਤੇ ਭਾਵੇਂ ਇਹ ਤੋਂ ਨੀਲੀ ਦਾ ਲੈ ਲਓ।
ਨੀਲੀ ਦਾ ਲੈ ਲਓ।
ਹਾਂਜੀ,
ਪਿੱਛੋਂ ਹੀਰੇ ਕਰ ਖਾਂ ਨੂੰ ਇੱਧਰ ਵੀ ਨਾੜਾਂ ਵਿਖਾ ਦਈਏ, ਸਰੀਰ ਭਰਿਆ ਪਿਆ।
ਆਹ ਵੇਖੋ ਵੀ ਦੂਰੋਂ ਚਮਕਦੀਆਂ ਕਿ ਨੇ, ਆਹ ਪੂਰਾ ਕਰਾਂ ਜਿਹਨੂੰ ਆਂਦੇ ਆ।
ਆਹ ਵੇਖੋ ਸੱਜਣੋ,
ਫਿਰ ਥਣ ਵੇਖ ਲਓ ਵੀ ਜਿਹਨੂੰ ਐ ਪੂਰਾ ਵਿਰਲਾਂ ਤੇ।
ਪੂਰੀ ਥਾਂ ਤਾਂ ਮੈਂ ਪਹਿਲਾਂ ਦੱਸਿਆ ਵੀ ਜਿਹੜਾ ਚਵਾਈ ਵਾਲਾ ਲੱਗਾ ਕਰਮਾਂ ਇਹਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਚੰਗਾ ਨਵਾਜਿਆ ਤੇ ਇਹਦੀ ਇੱਜ਼ਤ ਹੋਣੀ ਹੈ ਜਿੱਥੇ ਗਈ।
ਹਾਂਜੀ ਹਾਂਜੀ।
ਵੇਖੋ ਕਿਆ ਬਾਤ। ਇੱਕ ਬਾਈ ਚੋਂ ਪਿਆਰ ਮੁਹੱਬਤ।
ਇੱਕ ਬਾਈ ਚੋਂ। ਹਾਂਜੀ, ਲੰਬਾਈ ਵੀ ਬਹੁਤ ਜ਼ਿਆਦੀ ਹੈ ਇਹਦੀ।
ਹਾਂ ਵੇਲ ਬਹੁਤ ਆ।
ਹਾਂਜੀ, ਵੇਲ ਬਹੁਤ ਆ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂਜੀ।
ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।